ਅੱਜ ਫੇਰ ਪਹਿਲਾਂ ਇਹ ਗੱਡੀ ਆਉਂਦੀ ਵੇਖੋ ਤੁਸੀਂ, ਗੱਡੀ ਜਿਹੜੀ ਆ ਲਗਭਗ ਇੱਕ ਘੰਟਾ ਇੱਥੇ ਲੰਘਦੀ ਆ ਔਰ ਲੋਕਾਂ ਦੀ ਵੇਟ ਹੁੰਦੀ ਆ, ਲੋਕ ਖੱਜਲ ਖੁਆਰ ਹੁੰਦੇ ਨੇ। ਸਕੂਲਾਂ ਦੇ ਬੱਚੇ ਜਿਹੜੇ ਆ, ਬੱਸਾਂ ਜਦੋਂ ਖੜੀਆਂ ਹੁੰਦੀਆਂ ਨੇ ਤਾਂ ਪਰੇਸ਼ਾਨੀ ਲੋਕਾਂ ਨੂੰ ਬਹੁਤ ਜ਼ਿਆਦਾ ਹੁੰਦੀ ਆ, ਸਕੂਲਾਂ ਦੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆ। ਗਰਮੀਆਂ ਸ਼ੁਰੂ ਹੋ ਗਈਆਂ ਆ, ਗੱਡੀ ਲੰਘ ਚੱਲੀ ਆ। ਹੁਣ ਲੋਕਾਂ ਦੀ ਟ੍ਰੈਫਿਕ ਵੇਖਿਓ ਤੁਸੀਂ, ਕਿੰਨੀ ਟ੍ਰੈਫਿਕ ਆ। ਆਹ ਵੇਖ ਸਕਦੇ ਹੋ, ਆਹ ਪਬਲਿਕ ਖੜੀ ਆ ਔਰ ਦੂਰ ਤੱਕ ਲੰਬੀਆਂ ਲਾਈਨਾਂ ਜਿਹੜੀਆਂ ਉਹ ਵੀ ਤੁਹਾਨੂੰ ਵਿਖਾਉਂਦੇ ਆ। ਔਰ ਆਹ ਦੂਸਰੀ ਤਰਫ ਦੂਸਰੀ ਤਰਫ ਵੀ ਵੇਖੋ ਤੁਸੀਂ ਕਿ ਕਿੰਨੇ ਲੋਕ ਖੜੇ ਨੇ ਇਸ ਗੱਡੀ ਦੇ ਇੰਤਜ਼ਾਰ ਨੂੰ ਔਰ ਕਿੰਨਾ ਜਾਮ ਹੈ ਕਿ ਉਹ ਪਿੱਛੋਂ ਇੱਕ ਗੱਡੀ ਆ ਰਹੀ ਆ ਔਰ ਉਹ ਗੱਡੀ ਜਿਹੜੀ ਆ ਕੇ ਜਦੋਂ ਅੱਗੇ ਕ੍ਰਾਸ ਕਰਨ ਲੱਗਦੀ ਆ ਜਾਂ ਦੋ ਗੱਡੀਆਂ ਜਦੋਂ ਮੈਚ ਕਰ ਜਾਂਦੀਆਂ, ਫਿਰ ਇਧਰੋਂ ਜਾਣ ਵਾਲੀ ਗੱਡੀ ਜਿਹੜੀ ਆ ਉਹ ਜਾਮ ਵਿੱਚ। ਚਲੋ ਇਹ ਗੱਡੀ ਤਾਂ ਹੁਣ ਪਿੱਛੇ ਰੁਕ ਗਈ ਔਰ ਬਹੁਤ ਸਾਰੇ ਲੋਕ ਕਿੰਨੇ ਸਮੇਂ ਤੋਂ ਇੱਥੇ ਖੜੇ ਨੇ ਔਰ ਸਕੂਲ ਦੀਆਂ ਵੈਨਾਂ ਵੀ ਤੁਸੀਂ ਪਿੱਛੇ ਖੜੀਆਂ ਵੇਖ ਸਕਦੇ ਹੋ। ਔਰ ਇਸ ਤਰਫ ਵੇਖੋ ਤੁਸੀਂ ਕਿ ਕਿੰਨੀ ਪਬਲਿਕ ਹੈ, ਕਦੋਂ ਤੋਂ ਲੈ ਕੇ ਇੱਥੇ ਖੜੇ ਆ, ਘੰਟੇ ਘੰਟੇ ਬਾਅਦ ਟ੍ਰੇਨ ਆਉਂਦੀ ਆ। ਹਰ ਬੰਦਾ ਇੱਕੋ ਹੀ ਪਰੇਸ਼ਾਨੀ ਵਿੱਚ ਪਿਆ ਕਿ ਕਦੋਂ ਇਹ ਪੁਲ ਜਿਹੜਾ ਦੀਨਾਨਗਰ ਦਾ ਬਣੇਗਾ ਤੇ ਕਦੋਂ ਕਿਤੇ ਅਸੀਂ ਸੁੱਖ ਦਾ ਸਾਹ ਲਵਾਂਗੇ। ਬਹੁਤ ਸਾਰੇ ਲੋਕਾਂ ਨੂੰ ਇਹੀ ਪਰੇਸ਼ਾਨੀ ਆ। ਔਰ ਜਦੋਂ ਅਸੀਂ ਹੋਰ ਗੱਲਾਂ ਕਰੀਏ, ਹੋਰ ਦੀਨਾਨਗਰ ਦਾ ਇਤਿਹਾਸ ਜਾਂ ਦੀਨਾਨਗਰ ਦੀਆਂ ਹੋਰ ਗਲੀਆਂ ਸੜਕਾਂ ਵਿਖਾਉਂਦੇ ਆ, ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਲੋਕ ਇੱਕੋ ਹੀ ਸਵਾਲ ਪੁੱਛਦੇ ਨੇ ਕਿ ਪੁਲ ਦਾ ਕੀ ਬਣਿਆ ਜੀ, ਪੁਲ ਕਦੋਂ ਬਣਨਾ? ਚਲੋ ਅਸੀਂ ਵੀ ਆਸ਼ਵਾਸਨ ਦਿੰਦੇ ਰਹਿੰਦੇ ਆ, ਜਿਵੇਂ ਮੰਤਰੀ ਸਾਹਿਬ ਸਾਨੂੰ ਆਸ਼ਵਾਸਨ ਦੇ ਗਏ ਆ ਕਿ ਪੁਲ ਜਿਹੜਾ ਵਾ ਉਹ ਬਣ ਰਿਹਾ, ਬਸ ਥੋੜੇ ਸਮੇਂ ਤੱਕ ਬਣ ਜਾਣਾ, ਮਾਰਚ ਮਹੀਨੇ ਦੀ ਲਾਸਟ ਤਰੀਕ ਦਿੱਤੀ ਹੋਈ ਆ ਮੰਤਰੀ ਸਾਹਿਬ ਨੇ। ਚਲੋ ਲੋਕਾਂ ਨੂੰ ਸਬਰ ਕਰਨਾ ਪਏਗਾ ਔਰ ਇਹੀ ਇੱਕ ਦੋ ਮਹੀਨਾ ਕਿੱਥੇ ਪੰਜ ਸਾਲ ਕੱਢੇ ਆ ਤੇ ਇੱਕ ਦੋ ਮਹੀਨੇ ਨਾਲ ਕੋਈ ਇੰਨੀ ਵੱਡੀ ਗੱਲ ਨਹੀਂ ਗੀ। ਲੇਕਿਨ ਫਿਰ ਵੀ ਹੁਣ ਜਦੋਂ ਫਾਟਕ ਖੁੱਲਿਆ, ਕਿੰਨੀਆਂ ਗੱਡੀਆਂ ਇੱਕ ਦੂਜੇ ਦੇ ਓਵਰਟੇਕ ਹੋ ਕੇ ਅਗਲੇ ਬੰਨੇ ਆ ਜਾਂਦੀਆਂ ਨੇ। ਜਦੋਂ ਕਿ ਜਦੋਂ ਦੋਨੋਂ ਬੰਨੋਂ ਕ੍ਰਾਸਿੰਗ ਕ੍ਰਾਸਿੰਗ ਬੰਦ ਹੋ ਜਾਂਦੀ ਆ ਤਾਂ ਫਿਰ ਟ੍ਰੈਫਿਕ ਦੇ ਵਿੱਚ ਜ਼ਿਆਦਾ ਮੁਸ਼ਕਲਾਂ ਇੱਕੋ ਹੀ ਚੀਜ਼ ਦੀਆਂ ਆਉਂਦੀਆਂ ਕਿ ਬੱਚਿਆਂ ਦੀਆਂ ਸਕੂਲਾਂ ਦੀਆਂ ਬੱਸਾਂ। ਜਦੋਂ ਬੱਚਿਆਂ ਦੀਆਂ ਬੱਸਾਂ ਆਉਂਦੀਆਂ, ਫਿਰ ਬੱਸਾਂ ਵਿੱਚ ਜਿਹਦੇ ਬੱਚੇ, ਹੁਣ ਇਹ ਵੇਖ ਸਕਦੇ ਤੁਸੀਂ ਵੀ ਇੱਕ ਗੱਡੀ ਤਾਂ ਸਕੂਲ ਦੀ ਆ ਆ ਗਈ, ਠੀਕ ਹੈ। ਦੂਸਰੀ ਤਰਫ ਫਿਰ ਤੁਹਾਨੂੰ ਵਿਖਾਉਂਦੇ ਆ ਕਿ ਪਿੱਛੇ ਹੋਰ ਵੀ ਗੱਡੀਆਂ ਆ ਰਹੀਆਂ। ਹੁਣ ਇਹ ਨਾਲ ਤਹਿਸੀਲ ਕੰਪਲੈਕਸ ਹੈ। ਔਰ ਇੱਕ ਹੋਰ ਗੱਲ ਦੱਸ ਦਈਏ ਕਿ ਇੱਕ ਤਹਿਸੀਲ ਕੰਪਲੈਕਸ ਦੀ ਕੰਧ ਦੇ ਨਾਲ ਲੋਕ ਗੱਡੀਆਂ ਖੜੀਆਂ ਕਰ ਜਾਂਦੇ ਆ। ਹੁਣ ਅਸੀਂ ਆਪਣੀ ਗੱਡੀ ਤਾਂ ਅੰਦਰ ਨੂੰ ਐਂਟਰ ਕਰ ਲਈ, ਹੁਣ ਇੱਥੋਂ ਆਪਾਂ ਐਂਟਰ ਕਰ ਲੈਣੀ ਹੈ, ਤਾਂ ਫਿਰ ਤੁਹਾਨੂੰ ਦੱਸ ਦਈਏ ਅਸੀਂ ਤਹਿਸੀਲ ਕੰਪਲੈਕਸ ਦੀ ਪਾਰਕਿੰਗ 'ਚ ਗੱਡੀ ਲਾ ਕੇ ਤਾਂ ਫਿਰ ਅਸੀਂ ਤੁਹਾਨੂੰ ਬਾਹਰ ਵਾਲੀ ਤਸਵੀਰ ਵਿਖਾਉਂਦੇ ਆ ਕਿ ਬਾਹਰ ਇੱਕ ਗੱਡੀ ਜਿਹੜੀ ਹੈ ਉਹ ਪ੍ਰਾਈਵੇਟ ਗੱਡੀ ਜਦੋਂ ਕੰਮ ਕਰਾਉਣ ਵਾਸਤੇ ਤਹਿਸੀਲ ਕੰਪਲੈਕਸ 'ਚ ਆਉਂਦੇ ਆ ਤਾਂ ਦੀਵਾਰ ਨਾਲ ਗੱਡੀ ਆਹ ਵੇਖ ਸਕਦੇ ਹੋ, ਦੀਵਾਰ ਦੇ ਨਾਲ ਖੜੀ। ਅਸੀਂ ਇਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੀ ਗੱਡੀ ਯਾਰ ਅੰਦਰ ਲਗਾਇਆ ਕਰੋ, ਅੰਦਰ ਪਾਰਕਿੰਗ ਬਣੀ ਹੋਈ ਏ, ਬਹੁਤ ਸਾਰੀ ਜਗ੍ਹਾ, ਗੰਨੇ ਦੀਆਂ ਟਰਾਲੀਆਂ ਵੀ ਆਉਂਦੀਆਂ ਔਰ ਟ੍ਰੈਫਿਕ ਜਿਹੜੀ ਆ ਕਨਵਰਟ ਨਹੀਂ ਹੁੰਦੀ, ਜੇ ਡਿਵਰਟ ਹੋਣ ਵਾਸਤੇ ਆਉਂਦੇ ਆ ਤਾਂ ਫਿਰ ਪ੍ਰੋਬਲਮਾਂ ਇਹੀ ਖੜੀਆਂ ਹੁੰਦੀਆਂ ਵੀ ਲੋਕਾਂ ਵਾਸਤੇ ਬਹੁਤ ਮੁਸ਼ਕਿਲ ਆ। ਇਹ ਗੱਡੀਆਂ ਆਪਣੀਆਂ ਥੋੜੀਆਂ ਜਿਹੀਆਂ ਸਾਈਡ ਤੇ ਲਾਇਆ ਕਰੋ। ਔਰ ਅਸੀਂ ਖਬਰਾਂ ਜਦੋਂ ਵਿਖਾਉਂਦੇ ਆ ਨਾ ਇਹ ਵਾਲੀਆਂ, ਸਿਰਫ ਪੁਲ ਬਣਨ ਤੱਕ ਕਿ ਪੁਲ ਬਣ ਜਾਵੇ, ਜਿਹੜਾ ਫਲਾਈਓਵਰ ਬਣ ਰਿਹਾ ਉਹ ਜਲਦੀ ਤੋਂ ਜਲਦੀ ਬਣ ਸਕੇ। ਇਹ ਜੋ ਲਾਈਨ ਲੱਗੀ ਆ, ਇਹ ਕੋਲੀਆਂ ਪਿੰਡ ਤੱਕ ਲਾਈਨ ਲੱਗ ਜਾਂਦੀ ਆ ਜਦੋਂ ਇੱਥੇ ਟਾਈਮ। ਹੁਣ ਆਹ ਗੱਡੀ ਆ, ਜੇ ਅਸੀਂ ਕੈਮਰਾ ਨਾ ਕੱਢਦੇ ਤੇ ਆਹ ਗੱਡੀ ਵੀ ਅੱਗੇ ਆ ਜਾਣੀ ਸੀ, ਹੋਰ ਜਾਮ ਲੱਗ ਜਾਣਾ ਸੀ। ਔਰ ਗੱਲ ਕਰੀਏ ਤਾਂ ਜਦੋਂ ਅਸੀਂ ਕੋਈ ਖਬਰ ਚਲਾਉਂਦੇ ਆ, ਜਦੋਂ ਅਸੀਂ ਕੋਈ ਕੰਟੈਂਟ ਦੱਸਦੇ ਆ, ਤਾਂ ਫਿਰ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਤਾਂ ਜੋ ਸਰਕਾਰਾਂ ਦੇ ਧਿਆਨ ਵਿੱਚ ਆ ਜੇ। ਔਰ ਮੰਤਰੀ ਸਾਹਿਬ ਤਾਂ ਵਾਅਦਾ ਕਰ ਗਏ ਆ, ਪਹਿਲੇ ਤਾਂ ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਵਾਅਦਾ ਕੀਤਾ ਹੈ ਕਿ ਮਾਰਚ ਮਹੀਨੇ ਦੇ ਲਾਸਟ ਤੱਕ ਪੁਲ ਜਿਹੜਾ ਉਹ ਬਣ ਜਾਵੇਗਾ। ਔਰ ਲੰਬੀ ਲਾਈਨ ਜਿਹੜੀ ਆ ਉਹ ਲੋਕਾਂ ਨੂੰ ਫੇਰ ਪਰੇਸ਼ਾਨ ਕਰਦੀ ਆ, ਲੋਕ ਸਾਨੂੰ ਪਰੇਸ਼ਾਨ ਕਰਦੇ ਆ ਕਿ ਭਾਜੀ ਪੁਲ ਦਾ ਕੀ ਬਣਿਆ, ਪੁਲ ਕਦੋਂ ਬਣਨਾ, ਜਿੱਦਾਂ ਅਸੀਂ ਹੀ ਠੇਕਾ ਲਿਆ ਹੋਵੇ ਪੁਲ ਦਾ। ਪਰ ਫਿਰ ਵੀ ਚਲੋ ਲੋਕਾਂ ਦਾ ਧੰਨਵਾਦ ਕਰਦੇ ਆ ਕਿ ਲੋਕ ਸਾਡੇ ਤੇ ਕੋਈ ਆਸ ਰੱਖਦੇ ਆ, ਤੇ ਜੇ ਅਸੀਂ ਲੋਕਾਂ ਦੀ ਆਸ ਹੀ ਪੂਰੀ ਨਹੀਂ ਕਰਨੀ ਤਾਂ ਐਵੇਂ ਕੈਮਰਾ ਚੁੱਕ ਕੇ ਗਲੀਆਂ 'ਚ ਤੁਰੇ ਫਿਰਨਾ, ਉਹ ਵੀ ਨਹੀਂ ਗੱਲ ਬਣਦੀ। ਲੋਕਾਂ ਨੂੰ ਸਾਰੀ ਗੱਲ ਦੱਸਣੀ ਪੈਂਦੀ ਆ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।